ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕੋਈ ਵੀ ਫ੍ਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਵੇਗੀ। ਦੋਸਤੋ, trolley ਵਿਕਾਊ ਆ, ਸਾਈਜ਼ ਆ ਦਸ ਬਾਈ ਛੇ ਦਾ, ਸਾਫ ਸੁਥਰੀ ਆ, ਟਾਇਰ ਆ ਪੰਜਾਹ ਪਰਸੈਂਟ ਪੱਕੇ, ਡਿਮਾਂਡ ਆ ਸਿਰਫ ਛਿਆਹਠ ਹਜ਼ਾਰ ਰੁਪਏ, ਮਾਣਤਾਣ ਵੀ ਕੀਤਾ ਜਾਊਗਾ। ਏਰੀਆ ਆ ਪਿੰਡ ਘੜੂਆਂ, ਜ਼ਿਲ੍ਹਾ ਮੋਹਾਲੀ। ਸੰਪਰਕ ਕਰੋ ਚੁਰਾਨਵੇਂ ਇੱਕ ਸਤੱਤਰ ਬਵੰਜਾ ਜ਼ੀਰੋ ਉੱਨੀ, ਚੁਰਾਨਵੇਂ ਇੱਕ ਸਤੱਤਰ ਬਵੰਜਾ ਜ਼ੀਰੋ ਉੱਨੀ।